ਅਸੀਂ ਆ ਕੱਢਤਾ ਆਪਣਾ ਇੱਕ ਸਰਪ੍ਰਾਈਜ਼ ਬੁਲਟ ਮੋਟਰਸਾਈਕਲ। ਆ ਵੇਖ ਲਓ ਕੀ ਹਾਲ ਕੀਤਾ ਵਾ, ਕਬਾੜ ਬਣਾਤਾ ਮੁੰਡਿਆਂ ਨੇ। ਅੱਜ ਕੱਢਿਆ ਇਹਨੂੰ ਆਪਾਂ 6 ਸਾਲ ਬਾਅਦ। ਢਾਰੇ 'ਚ ਲਾ ਰੱਖਿਆ ਸੀ, 6 ਸਾਲ ਬਾਅਦ ਕੱਢਿਆ ਵਾ ਤੇ ਵੇਖੋ ਹੁਣ ਇਹਦਾ, ਅੱਜ ਇਹ ਚੱਲਿਆ ਮਿਸਤਰੀ ਕੋਲ। ਆ ਵੇਖ ਲਓ ਜੀ ਸਾਡਾ ਮੋਟਰਸਾਈਕਲ। ਮਨ, ਕੀ ਕਰੇਗਾ ਹੁਣ ਇਹਨੂੰ?
ਸਹੀ ਕਰਾਵਾਂਗੇ।
ਹੈਂ?
ਸਹੀ ਕਰਾਵਾਂਗੇ।
ਕਿੱਦਾਂ ਲੱਗੂ? ਹੋ ਜੂ ਸਹੀ ਕਿ ਨਹੀਂ ਹੋਏ?
ਓਕੇ ਰਿਪੋਰਟ ਲੱਗੂਗਾ।
ਹੈਂ?
ਓਕੇ ਰਿਪੋਰਟ ਲੱਗੂਗਾ ਮੈਂ ਕਿਹਾ ਪੂਰਾ ਪੂਰਾ।
ਹਾਂ। ਚਲੋ ਪੈਸੇ ਹੁਣ ਵੇਖੋ ਕਿੰਨੇ ਲੱਗਦੇ ਆ। ਆਪਾਂ ਇਹਨੂੰ ਪੂਰਾ ਨਹੀਂ, ਪੇਂਟ ਨਹੀਂ ਕਰਾਉਣਾ ਪੂਰਾ, ਬਸ ਇਹਨੂੰ ਚਾਲੂ ਕਰਾਉਣਾ ਵਾ, ਚਾਲੂ ਹਾਲਤ 'ਚ ਕਰਾ ਦੇਣਾ ਬਸ, ਪੇਂਟ ਪੂੰਟ ਨਹੀਂ ਕਰਾਉਣਾ, ਚੱਲਣ ਜੋਗਾ ਕਰਾ ਦੇਣਾ ਵਾ। ਹਾਂ। ਧੋ ਦੇ, ਧੋ ਦੇ, ਚੰਗੀ ਤਰ੍ਹਾਂ ਧੋ ਦੇ ਇਹਨੂੰ। ਬਾਈ ਕਮੈਂਟਾਂ 'ਚ ਦੱਸਿਓ, ਇਹ ਆਪਣਾ 93 ਮਾਡਲ ਮੋਟਰਸਾਈਕਲ ਆ। ਹਾਂ, ਕਿਉਂ ਓਏ, ਕੀ ਕਹਿਣਾ ਇਹਦੇ ਬਾਰੇ?
ਘੈਂਟ ਹੈਗਾ ਮੈਂ ਕਿਹਾ ਮੋਟਰਸਾਈਕਲ।
ਹੈਂ?
ਘੈਂਟ ਹੈਗਾ ਮੋਟਰਸਾਈਕਲ ਮੈਂ ਕਿਹਾ।
ਹਾਂ, ਘੈਂਟ। ਸੰਦੀਪ, ਤੂੰ ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਜਦੋਂ ਸਹੀ ਹੋਊਗਾ ਉਦੋਂ।
ਹੈਂ?
ਜਦੋਂ ਸਹੀ ਹੋਊਗਾ।
ਤੂੰ ਕੀ ਕਹਿਨੀ ਆ?
ਕਿੰਨੇ ਸਾਲਾਂ ਬਾਅਦ ਕੱਢਿਆ?
6 ਸਾਲ ਹੋ ਗਏ ਇਹਨੂੰ ਵਾੜਿਆਂ ਨੂੰ। ਹੈਂ? 6 ਸਾਲ ਬਾਅਦ ਕੱਢਿਆ ਜਦੋਂ।
ਮੇਰੀ ਨਾ ਬਣਾ ਦਿਓ ਵਿੱਚ।
ਤੇ ਬਣ ਗਈ ਤੇਰੀ ਕਿ ਤੇਰੀ? ਆ ਵੀ ਆ ਗਿਆ ਸਕੂਲੋਂ ਵੇ। ਕੀ ਲੈ ਕੇ ਆਇਆ ਓਏ? ਕੀ? ਸੰਤਰਾ ਲਿਆ, ਖਾਈਏ ਫਿਰ। ਖਾ ਲਾ, ਚੱਲ ਤੂੰ ਖਾ ਲਾ। ਲੈ ਆ ਮੁੰਡਾ ਸਾਡਾ ਆ ਗਿਆ ਸਕੂਲੋਂ। ਕੀ ਮਿਲਿਆ ਓਏ?
ਸੰਤਰਾ।
ਸੰਤਰਾ?
ਹਾਂਜੀ।
ਕਿਹੜਾ ਸਰਦਾਰ ਲੱਗਦਾ ਏ?
ਚਲੋ ਬਾਏ ਬਾਏ, ਟਾਟਾ।
ਇੱਧਰ ਅੱਜ ਬੁਲਟ ਲੱਗੇ ਕੱਢਣ ਵੇ, ਕੱਢ ਲੈ ਬੁਲਟ ਬਾਹਰ। ਹੈਂ? ਯੂਰੋ, ਯੂਰੋ, ਤੇਰੀ ਵੀਡੀਓ ਬਣਾਤੀ ਨਾਲੇ ਵੇਲਾ। ਯੂਰੋ ਵੀ ਆਊਗੀ ਅੱਜ। ਆ ਸਾਡੀ ਯੂਰੋ। ਕੀ? ਆ ਸਲੈਂਸਰ ਲਾਹ ਲੈ ਤੂੰ ਪਹਿਲਾਂ ਹੀ ਤੂੰ। ਅੱਗੇ ਇਹਨੇ ਪਾਣੀ ਪਾਇਆ ਨੇ। ਉਹ ਕਿਹੜੇ ਅੱਜ ਖੁੱਲ੍ਹ ਗਈ ਕਿਸਮਤ ਇਹਦੀ। ਹੈਂ? ਕਿੰਨੇ ਸਾਲਾਂ ਬਾਅਦ ਖੁੱਲ੍ਹੀ ਕਿਸਮਤ? ਹੈਂ? ਨਹੀਂ, ਨਹੀਂ, ਚਾਲੂ ਕਰਾਉਣਾ ਬਸ ਇਹਨੂੰ।
ਇਹਨੂੰ ਕੀ ਹੋਇਆ ਈ? ਇਹਨੂੰ ਕੀ ਹੋਇਆ? ਸੁਣਿਆ, ਇਹਨੂੰ ਚਾਲੂ ਕਰਾਉਣਾ ਬਸ। ਪਰਾਂ ਨੂੰ ਘੁਮਾ ਬਸ, ਡਾਲਾ ਚੁੱਕ ਤਾਂ ਨੂੰ, ਡਾਲਾ ਤਾਂ ਨੂੰ ਚੁੱਕ। ਆਉਣ ਦੇ, ਅਕਲੇ ਅਕਲੇ ਅਕਲੇ, ਹੌਲੀ ਹੌਲੀ ਐ ਨੂੰ ਘੁਮਾ। ਬਸ ਬਸ ਬਸ, ਲਾ ਦੇ। ਹੋਰ ਚੁੱਕ ਡਾਲਾ।
ਹੋਰ ਮੈਂ ਆਉਂਦੇ, ਹੋਰ ਆਉਂਦੇ, ਹੋਰ ਆਉਂਦੇ।
ਬਸ ਬਸ, ਇੱਟਾਂ ਲਾ ਥੱਲੇ ਦੇ, ਡਾਲੇ ਦੇ ਥੱਲੇ ਇੱਟਾਂ ਲਾ, ਡਾਲੇ ਥੱਲੇ ਇੱਟਾਂ ਲਾ।
ਏਦਾਂ ਇੱਕ ਜਣਾ ਉੱਪਰ ਹੋ, ਖਿੱਚ ਲੋ।
ਦੋ ਇੱਟਾਂ ਲਾ ਯਾਰ।
ਅਰੇ ਡਾਲੇ ਥੱਲੇ ਇੱਟਾਂ ਲਾ ਦੇ, ਚੜ ਜਾਣਾ ਤਾਂ।
ਅੱਗੋਂ ਚੱਕੇ ਖੁੱਲਦੇ ਨੇ।
ਉਧਰ ਵੀ ਲਾ।
ਲਿਆ ਕੇ ਬਕਸਾ।
ਉਹ ਚੜ ਜਾਣਾ ਵਾ, ਕੋਈ ਨਹੀਂ। ਇਹ ਕਿਹੜੀ ਭੈਣ ਮਾਝਾ ਵੀ ਸੁੱਟ ਦੂਗੀ।
ਇੰਨੀ ਕੁ ਜਾਨ ਲਾ ਲਓ ਹੁਣ, ਤੁਸੀਂ ਤੇ ਬਹੁਤਾ ਹੀ ਢਿੱਲ ਵਰਤਦੇ ਜੇ। ਉਦਾਂ ਤੁਹਾਨੂੰ ਰੇੜ ਕੇ ਖੜਨਾ ਪੈਣਾ ਸੀ ਤੁਹਾਡੀ ਤਸੱਲੀ।
ਹਾਂ, 6 ਸਾਲਾਂ ਬਾਅਦ ਕੱਢਿਆ ਇਹਨੂੰ ਆਪਾਂ। ਚੱਲ ਚਾੜੋ ਗਾਂਹ।
ਸਿੱਧਾ ਕਰ ਉਹਨੂੰ। ਮੈਂ ਕਿਹਾ ਤੂੰ ਸ਼ੇਰ ਨਹੀਂ ਦੇ ਦੋ।
ਲਓ ਜੀ, ਅੱਜ ਦਾ ਬਲੌਗ ਸਾਡਾ ਹੈਗਾ ਜੋ ਬੁਲਟ ਦੀ ਰਿਪੇਅਰ ਕਰਾਉਣ ਦਾ।
6 ਸਾਲ।
6 ਸਾਲ ਬਾਅਦ ਕੱਢਿਆ ਆਪਾਂ।
6 ਸਾਲ ਬਾਅਦ ਇਹਨੂੰ ਨਿਊ ਲੁੱਕ ਚ ਲਿਆਵਾਂਗੇ ਆਪਾਂ।
ਇੱਕ ਜਗ੍ਹਾ ਵੱਜ ਗਿਆ ਤੇ ਕਿਤੇ ਜਾਣਾ ਹੀ ਨਹੀਂ ਆ।
ਆ ਇਸ ਤਰ੍ਹਾਂ ਰੱਸੀ ਬੰਨੀ ਦੀ ਹੈ।
ਬਸ ਬਸ, ਬਹੁਤ ਅੱਗੋਂ ਮੈਂ ਖਿੱਚ ਪਾਉਣੀ ਨਹੀਂ ਇਹਨੂੰ, ਇਹ ਕਿਤੇ ਭੱਜਣ ਲੱਗਾ ਜਾਣਾ ਨਹੀਂ ਕਿਤੇ।
ਉਹ ਖਿੱਚ ਤੇ ਪਈ ਨਹੀਂ ਮਾਸਾ ਵੀ। ਭੱਜ ਜੇ ਕੀ ਪਤਾ ਬੁਲਟ ਆ।
ਇਹ ਭੱਜੂਗਾ ਨਾ, ਉਹਦੇ ਠੀਕ ਹੋ ਗਿਆ ਹੋਊਗਾ। ਛੱਡ ਦੋ ਉਹਨੂੰ, ਐ ਧੱਕਣ ਦੇ ਤੁਸੀਂ ਤੇ ਐ ਨੂੰ, ਮੈਨੂੰ ਸਮਝ ਨਹੀਂ ਲੱਗੀ ਤੁਹਾਡੀ।
ਨਹੀਂ ਸਮਝ ਲੱਗੀ ਤੇਰੀ, ਨਹੀਂ ਸਮਝ ਲੱਗੀ।
ਉਹਨੂੰ ਧੱਕਣ ਦੇ ਉਹਨੂੰ ਵੇ ਮੱਝ ਵਾਂਗੂ, ਮੱਝ ਨਹੀਂ ਇੰਨਾ ਮੱਝ ਨਹੀਂ ਤੜਫਦੀ ਜਿੰਨਾ ਤੁਸੀਂ ਇਹਨੂੰ ਮੋਟਰਸਾਈਕਲ ਤੜਫਾਤਾ ਵਾ।
ਅੱਛਾ, 6 ਸਾਲਾਂ ਹੀ ਤੜਫ, ਅੱਜ ਹੀ ਤੜਫ ਗਿਆ।
ਆ ਆਹੋ, ਨਹੀਂ ਉਹਨੂੰ ਐ ਘੁੱਟਣ ਦੇ ਉਹਨੂੰ ਨੱਪਣ ਦੇ।
ਕੀ ਪਤਾ ਯਾਰ ਦੁਖਦਾ ਹੋਵੇ ਮਾੜਾ ਮੋਟਾ ਵਿਚਾਰੇ ਨੂੰ, ਇੰਨੇ ਦਿਨਾਂ ਬਾਹਰ ਕੱਢਿਆ।
ਆ ਫੜ, ਆ ਫੜ, ਗੋਲ ਕਰ ਲਾ ਬਸ, ਗੰਢ ਦੇਈਏ ਇਹਨੂੰ।
ਠੀਕ ਆ ਯਾਰ।
ਗੋਲ ਕਰ ਲਾ ਇਹਨੂੰ ਬਸ, ਸੁੱਟ ਛੱਡ ਦੇ।
ਦਿਲ ਤੇ ਪੁੱਲ ਉਤਰਦੇ ਆ ਸਾਰੇ ਦਿੱਲੀ ਵਾਲੇ।
ਕੌਣ ਭਲਾ? ਦਿੱਲੀ ਵਾਲੇ ਨਹੀਂ, ਉਹਦੇ ਸਾਹਮਣੇ ਇੱਕ ਠੀਕ ਕਰਦਾ ਥਾਣਾ ਨਹੀਂ ਥਾਣਾ ਜਿੱਥੇ ਬਿੰਦਰ ਮਾਮਾ ਦੀ ਡਿਊਟੀ ਆ,
ਆਹੋ।
ਆਹੋ,
ਉਹਦੇ ਸਾਹਮਣੇ ਬਿਲਕੁਲ, ਉਹਦੇ ਨਾਲ ਹੀ, ਥਾਣੇ ਦੇ ਨਾਲ ਹੀ
ਦਾ ਕੌਣ ਨਾ ਕੰਮ।
ਉਹ ਉਧਰਲੇ ਬੰਨੇ ਹੀ ਖੱਬੇ ਹੱਥ ਹੀ।
ਖੱਬੇ ਹੱਥ ਹੀ ਉੱਥੇ ਦੁਕਾਨ ਹੈ ਉਹਦੀ।
ਅੱਛਾ, ਫਿਰ ਮੈਂ ਥਾਣੇ ਵਾਲੀ ਸਾਈਡ ਤਾਂ ਨਹੀਂ ਜਾਵਾਂ?
ਹਾਂ, ਥਾਣੇ ਉੱਤਰਲੀ ਪੁਲ ਚੜੇਗਾ ਨਾ ਜਦੋਂ, ਕਹਿੰਦੀ ਆਏਗਾ,
ਹਾਂਜੀ, ਮੈਂ ਫਿਰ ਘੁੰਮ ਕੇ ਹੀ ਜਾਣਾ ਪੈਣਾ, ਰੋਂਗ ਸਾਈਡ ਥੋੜੀ ਜਾਣਾ।
ਜਦੋਂ ਪੁਲ ਚੜੇਗਾ, ਪੁਲ ਚੜ੍ਹ ਕੇ ਉਤਰਦੇ ਸਾਰ ਹੀ ਬਸ।
ਹਾਂਜੀ, ਆਹੋ, ਤੇ ਉਹੀ ਤੇ ਮੈਂ ਆਖਣ ਡਿਆ।
ਆ ਦਿੱਲੀ ਵਾਲੇ ਥੱਲੇ ਪੁਲ ਦੇ
ਚੱਲ ਮੈਂ ਆਹ ਪੁਲ ਉਤਰਦਿਆਂ ਸਾਰੀ, ਜਦੋਂ ਆਪਾਂ ਐ ਉਤਰੀਦਾ ਨਾ ਨਾਲ ਹੀ।
ਨਾਲ ਹੀ ਥਾਣਾ ਯਾਰ, ਥਾਣੇ ਦੇ ਖਲੋਈ ਬਸ ਸਾਹਮਣੇ। ਮੈਂ ਪਹਿਲਾਂ ਚੱਲ ਜਾਣਾ, ਨਾਲ ਹੀ ਚੱਲਣਾ ਤੁਹਾਡੇ।
ਆ ਜਾ ਯਾਰ, ਅਸੀਂ ਤੈਨੂੰ ਵੇਟ ਕਰਨ ਦੀ ਅਸੀਂ।
ਲਓ ਜੀ, ਆ ਗਿਆ ਸਾਡੀ ਦੁਕਾਨ ਤੇ, ਲੈ ਕੇ ਆ ਗਏ, ਖੋਲ੍ਹਣਾ ਸ਼ੁਰੂ ਕਰਤਾ। ਪਹਿਲਾਂ ਹੀ ਲੈ ਆਏ ਇਲੈਕਟ੍ਰੀਸ਼ਨ ਦਾ ਸਮਾਨ।
ਉਹ ਉੱਪਰ ਲਿਖਿਆ ਹੀ ਹੈ।
ਲੋ ਜੀ, ਇਹ ਕੱਲ ਜਿਹੜਾ ਮੋਟਰਸਾਈਕਲ ਆਪਾਂ ਲੱਦ ਕੇ ਲਿਆਂਦਾ ਸੀ, ਅੱਜ ਮਿਸਤਰੀ ਸਾਹਿਬ ਨੇ ਸ਼ੁਰੂ ਕਰਤਾ ਕੰਮ ਇਹਦਾ, ਰਿਪੇਅਰ ਹੋਣਾ ਸ਼ੁਰੂ ਹੋ ਗਿਆ। ਗੀਅਰ ਬਾਕਸ ਖੋਲ੍ਹਿਆ ਆਪਾਂ, ਇਧਰੋਂ ਕਲੱਚ ਪਲੇਟਾਂ, ਹੈੱਡ, ਕਿੱਟ ਪਿਸਟਨ, ਪੂਰਾ ਹੀ ਇਹਨੂੰ ਇੰਜ ਕਰਤਾ। ਪੂਰੀ ਵਾਇਰਿੰਗ ਦਾ ਕੰਮ ਹੋਇਆ ਇਹਦਾ। ਲਾਸਟ 'ਤੇ ਦੱਸਾਂਗੇ ਕਿੰਨਾ ਖਰਚਾ ਲੱਗ ਗਿਆ ਇਹਨੂੰ 6 ਸਾਲ ਦੀ ਖੜਾ ਕਰਨ ਦਾ, ਕੀ ਹਰਜਾਨਾ ਭਰਨਾ ਪਿਆ ਤੁਹਾਨੂੰ। ਇਹ ਸਾਡੇ ਮਿਸਤਰੀ ਸਾਹਿਬ ਕਾਨਪੁਰੀਏ, ਜੋ ਬੁਲਟਾਂ ਦਾ ਕੰਮ ਕਰਦੇ, ਬਹੁਤ ਵਧੀਆ ਕੰਮ ਕਰਦੇ ਆ। ਮਿਸਤਰੀ ਸਾਹਿਬ, ਤੁਹਾਡਾ ਐਡਰੈਸ ਬੋਲਿਓ ਜਰਾ।
ਹਾਂਜੀ।
ਐਡਰੈਸ ਕੀ ਤੁਹਾਡਾ?
Railway road.
Railway road.
GRP ਨਾਲ।
ਸਟੇਸ਼ਨ ਦੇ ਬਿਲਕੁਲ ਸਾਹਮਣੇ, ਸਟੇਸ਼ਨ ਦੇ ਬਿਲਕੁਲ ਪੁਲ ਉੱਤਰਦੇ ਹੀ ਤੁਹਾਡਾ ਨਾ, ਪੁਲ ਦੇ ਨਾਲ ਨਾਲ ਪੁਲ ਉੱਤਰਦੇ ਹੀ। ਅੰਮ੍ਰਿਤਸਰ ਸਟੇਸ਼ਨ ਦੇ ਬਗਲ ਬਿਲਕੁਲ।
ਆ ਮੈਨੂੰ ਲਿਆਓ, ਆ ਫਿਰ।
ਇਹ 'ਚ ਕਿਹੜੀ ਗੱਲ ਹੈ ਯਾਰ। ਉਹ ਪ੍ਰਿੰਸ ਭਾ, ਕਿੱਦਾਂ?
ਵਧੀਆ ਵਧੀਆ ਭਾਜੀ।
ਹਾਂ, ਕਿੱਦਾਂ ਕਰੂ ਹੁਣ ਮੋਟਰਸਾਈਕਲ? ਕਰ ਤੇ ਦਿੱਤਾ ਸਟਾਰਟ ਹੈ।
ਇਲਾਕੇ ਛੱਡੂ ਨੂੰ ਛਾਲਾਂ ਮਾਰੂ ਪੂਰੀਆਂ ਹੁਣ।
ਹਾਂ, ਲੈ ਵੀ ਆਹੀ ਮੋਟਰਸਾਈਕਲ ਹੀ ਫਾਈਨਲ ਕਰਤਾ ਵਾ, ਸਟਾਰਟ ਕਰਤਾ ਇਹਨੂੰ। ਜਦੋਂ ਆਪਾਂ ਲੈ ਕੇ ਆਏ ਹਾਂ, ਤੁਸੀਂ ਵੇਖ ਹੀ ਲਿਆ ਹੁਣ ਕਿ ਪੈਸੇ ਲੱਗ ਗਏ ਆ। ਇਹ ਆਪਣਾ ਪ੍ਰਿੰਸ ਭਾ, ਸਟੇਸ਼ਨ ਦੇ ਲਾਗੇ ਦੁਕਾਨ ਇਹਨਾਂ ਦੀ, ਇਲੈਕਟ੍ਰੀਸ਼ਨ ਦਾ ਕੰਮ ਕਰਦੇ ਨੇ।
ਸਾਹਿਲ ਵੀ ਜਾਣਾ।
ਗੋਪੀ, ਗੋਪੀ ਇਲੈਕਟ੍ਰੀਸ਼ਨ।